ਸ਼ਰਾਬ ਪੀ ਕੇ ਡਿੱਗਾ ਪਿਆ ਹੁੰਦਾ ਉਹਨੂੰ ਵੇਖ ਕੇ ਹਾਂਜੀ ਸੱਚੀ ਬੱਚੀ ਤੇ ਉਹਨੂੰ ਵੇਖ ਕੇ ਕੋਈ ਜਿਹੜਾ ਲੰਗਨ ਟੱਪਣ ਵਾਲਾ ਉਹਨੂੰ ਵੇਖ ਕੇ ਲਾਂਨ ਤਾਂ ਬੰਦਾ ਕਿਹੋ ਜਿਹਾ ਬੰਦਾ ਯਾਰ ਸ਼ਰਾਬ ਪੀ ਕੇ ਡਿੱਗਾ ਪਿਆ ਆ ਇਹ ਆ ਉਹ ਆ ਇਦਾਂ ਕਰਕੇ ਤਾਂ ਸ਼ਰਾਬੀ ਜਿਹੜਾ ਜੱਟ ਥੜਕੜਾ ਅਗੇ ਉੱਠਦਾ ਤੇ ਸਭ ਨੂੰ ਨਿੱਕੇ ਜਿਹੇ ਮੁਸਕਾ ਕੇ ਕੀ ਜਵਾਬ ਦਿੰਦਾ ਕਹਿੰਦਾ ਸ਼ਰਾਬੀ ਹੈ ਯਾਰ ਕੋਈ ਚੋਰ ਚੱਕਾ ਤੇ ਨਹੀਂ ਸ਼ਰਾਬੀ ਨਾ ਕੋਈ ਚੋਰ ਚੱਕਾ ਤੇ ਨਹੀਂ ਮੈਂ ਕਿੰਦੇ ਕੋਈ ਬਖਰਾ ਕੇ ਰਕਮਾਇਆ ਤੇ ਨਹੀਂ ਮੈਂ ਆਪਣੀ ਪੱਲਿਓ ਪੀਤੀ ਐ ਮੈਂ ਕਿਸੇ ਦੇ ਜੇਬੋਂ ਪੀਤੀ ਨਹੀਂ ਮੈਨੂੰ ਦੱਸਿਓ ਦੁਨੀਆਵਾਰੋ ਮੈਂ ਤੋ ਹਥੋਂ ਖਰੀਦੀ ਕੀਤੀ ਨਹੀਂ ਧਿਆਨ ਦੇਣਾ ਕਹਿੰਦਾ ਪੀ ਪੰਡਤ ਵਾਂਗੂ ਮੰਦਰ ਦੇ ਕੋਈ ਪੰਡਤ ਹੋਵੇ ਨਾ ਪੀ ਪੰਡਤ ਵਾਂਗੂ ਮੰਦਰ ਦੇ ਮੈਂ ਕੋਈ ਖਨਾਮੀ ਕੀਤੀ ਨਹੀਂ ਖਨਾਮੀ ਮਤਲਬ ਗਲਤੀ ਕੀਤੀ ਨਹੀਂ ਤੇ ਭਾਈ ਜਿਉ ਗੁਰਦੁਆਰੇ ਦੇ ਮੈਂ ਬੇਚਰਮਾ ਦੇ ਬੀਤੀ ਨਹੀਂ ਮੈਂ ਮੁੱਲਾ ਵਾਂਗੂ ਪੀਵਣ ਦਾ ਮੈਂ ਮੁੱਲਾ ਵਾਂਗੂ ਪੀਵਣ ਦਾ ਕਦੇ ਵੀ ਬੁਰਕਾ ਪਾਇਆ ਨਹੀਂ ਤੇ ਸੰਤਾ ਵਾਂਗੂ ਪੀਵਣ ਦਾ ਤੇ ਦਵਾਈ ਨਾਲ ਲਾਰਾ ਲਾਇਆ ਇਹ ਪੀਜੀ ਮੇਰਾ ਕਿੱਤਾ ਹੈ ਇਹ ਪੀਣੀ ਮੇਰਾ ਪੇਸ਼ਾ ਹੈ ਮੈਂ ਇਸ ਤੋਂ ਬਚਿਆ ਹੋਇਆ ਨਹੀਂ ਖਾਸ਼ਰਾਬ ਦਾ ਮਹਾਰਾਜ ਸੋਨ ਲੋ ਡਿਗਿਆ ਹੋਇਆ ਨਹੀਂ ਸ਼ਲਾਹ ਦਾ ਮਾਰਾ ਡਿਗਿਆ ਹ ਪਰ ਅਸਲੋਂ ਡਿਗਿਆ ਹੋਇਆ ਨਹੀਂ ਕਹਿੰਦਾ ਮੈਂ ਕਿਸੇ ਸਕੂਲ ਦਾ ਮਾਸਟਰ ਨਹੀਂ ਮੈਂ ਕਿਸੇ ਸਕੂਲ ਦਾ ਮਾਸਟਰ ਨਹੀਂ ਕੋਈ ਬੀਏ ਬੀਐਡ ਕੀਤੀ ਨਹੀਂ ਘਰ ਇਕੱਠਾ ਪੰਡ ਜਵਾਕਾਂ ਤੋਂ ਹਰ ਪੀਜੇ ਦਿਨ ਮੈਂ ਕੀਤੀ ਨਹੀਂ ਮੈਂ ਡਾਕਟਰ ਕੋਈ ਸਰਕਾਰੀ ਨਹੀਂ ਕਦੇ ਵੰਟੀ ਲਾ ਕੇ ਕੀਤੀ ਨਹੀਂ ਪਿੰਡਾਂ ਐ ਪਤਾ ਹੋਊਗਾ ਮੈਂ ਡਾਕਟਰ ਕੋਈ ਸਰਕਾਰੀ ਨਹੀਂ ਕਦੇ ਬੱਟੀ ਲਾ ਕੇ ਪੀਤੀ ਨਹੀਂ ਨਿੱਕਾ ਜੇ ਜੰਗ ਵਧਾ ਕੇ ਤਾਂ ਟੈਨਸਰ ਸ਼ਬ ਵੀ ਕੀਤੀ ਨਹੀਂ ਮੈਂ ਵਕੀਲ ਨਹੀਂ ਮੈਂ ਵਕੀਲ ਨਹੀਂ ਜੋ ਸਿਪਾਈ ਦਾ ਝੂਠਾ ਰੋਣਾ ਰੋਇਆ ਨਹੀਂ ਹਰ ਸ਼ਰਾਬ ਦਾ ਮਾਰਾ ਡਿੱਗਿਆ ਨਾ ਪਰ ਅਸੂਲੋਂ ਡਿੱਗਿਆ ਹੋਇਆ ਨਹੀਂ ਸ਼ਰਾਬ ਦਾ ਮਾਰਾ ਡਿੱਗਿਆ ਨਾ ਪਰ ਅਸੂਲੋਂ ਡਿੱਗਿਆ ਹੋਇਆ ਨਹੀਂ ਮੈਂ ਠਾਣੇਦਾਰ ਨਹੀਂ ਜੋ ਬਦਮਾਸ਼ਾਂ ਨੂੰ ਮੈਂ ਥਾਣੇਦਾਰ ਨੇ ਜੋ ਬਦਮਾਸ਼ਾਂ ਤੋਂ ਪਾ ਬੱਲੀ ਉਹ ਗੜਗੜਵਾਈ ਨਹੀਂ ਪਟਕੀ ਕੇ ਧੀਆਂ ਪੈਣਾ ਦੀ ਮੈਂ ਕੀਤੀ ਕਦੇ ਪਟਾਈ ਨਹੀਂ ਅੱਜ ਡਿੱਕਾ ਮਾਂ ਵਿੱਚ ਚੌਂਕ ਦੇ ਉੱਥੇ ਇੱਕ ਸਿਪਾਹੀ ਖੜਾ ਹੁੰਦਾ ਉਹਨੂੰ ਵੇਖ ਕੇ ਕਰੇ ਨੂੰ ਕਾਬਲਾ ਲੰਦਾ ਕਹਿੰਦਾ ਅੱਜ ਵੀ ਡਿੱਕਾ ਮਾਂ ਵਿੱਚ ਚੌਂਕ ਦੇ ਪਿੱਠ ਵੇਖ ਸਿਪਾਹੀ ਕੀਤੀ ਇਹਨੇ ਹਾਲੇ ਪਰਸੋਂ ਮਿੱਥੋਂ ਆਨ ਡਿਊਟੀ ਕੀਤੀ ਹੈ ਨਹੀਂ ਸ਼ਰਾਬ ਦਾ ਮਾਰਾ ਡਿੱਗਿਆ ਨਾ ਪਰ ਅਸਲੋਂ ਡਿੱਗਿਆ ਹੋਇਆ ਨਹੀਂ ਸ਼ਰਾਬ ਦਾ ਮਾਰਾ ਡਿੱਗਿਆ ਨਾ ਪਰ ਅਸਲੋਂ ਡਿੱਗਿਆ ਹੋਇਆ ਨਹੀਂ ਇਹ ਬੋਲ ਤਾਂ ਅਜੇ ਵੀ ਮੇਰੀ ਜੱਬ ਬਜੇ ਮੈਂ ਠੇਕੇ ਤੋਂ ਮੰਗਵਾਈ ਏ ਇਸ ਵਿੱਚ ਠੇਕੇਦਾਰਾਂ ਨੇ ਕਹੇ ਕੀ ਕੀ ਜ਼ਹਿਰ ਮਲਾਈ ਏ ਮੈਂ ਬਗਰੋ ਇਸ ਨੂੰ ਪੀਂਦਾ ਹਾਂ ਇਹ ਦਿਮਾਗ ਨੂੰ ਪਹਿਲਾਂ ਚੜਦੀ ਏ ਇਹ ਦਿਨ ਨੂੰ ਵੱਡ ਵੱਡ ਖਾਂਦੀ ਏ ਤੇ ਸੰਗ ਨੂੰ ਗੁੱਦਾ ਪੜਦੀ ਏ ਮੈਂ ਫੇਰ ਵੀ ਇਹ ਜ਼ਹਿਰ ਅਪ ਪੀਂਦਾ ਨਾ ਮੈਂ ਇਸ ਤੋਂ ਬਚਿਆ ਹੋਇਆ ਨਹੀਂ ਸ਼ਰਾਬ ਦਾ ਮਾਰਾ ਨਹੀਂ ਕਿਆ ਹਾਂ ਪਰ ਅਸਲੋ ਢੀਕਿਆ ਹੋਇਆ ਨਹੀਂ ਸ਼ਰਾਬੀ ਹਾਂ ਕੋਈ ਚੋਰ ਉੱਚਕਾ ਤੇ ਨਹੀਂ ਮੈਂ ਕਿਸੇ ਦਾ ਕੁਝ ਚੁਰਾਇਆ ਤੇ ਨਹੀਂ ਘਟ ਪੀਤੀ ਐ ਜੱਗ ਪੀਂਦਾ ਕੋਈ ਵੱਖਰਾ ਕਹਿ ਕਮਾਇਆ ਤੇ ਨਹੀਂ ਆਪਣੇ ਪੱਲੇੋਂ ਪੀਤੀ ਐ ਮੈਂ ਕਿਸੇ ਦੇ ਜੇਬੋਂ ਪੀਤੀ ਹੁਣ ਚਿਹਰਾ ਦੱਸਿਓ ਦੁਨੀਆ ਵਾਲਿਓ ਮੈਂ ਤਾਂ ਆਪੋਂ ਵੱਖਰੀ ਕੀਤੀ ਨਹੀਂ ਮੈਂ ਤਾਂ ਆਪੋਂ ਵੱਖਰੀ